ਪਟਿਆਲਾ ਦੇ ਰਜਿਸਟਰ ਇਲੈਕਟਰੋਨਿਕ ਮੀਡੀਆ ਕਲੱਬ ਦੇ ਵਿੱਚ ਚੋਣਾਂ ਹੋਈਆਂ, ਜਿਨ੍ਹਾਂ ਚੋਣਾਂ ਦੇ ਵਿੱਚ ਤਿੰਨ ਅਹੁਦਿਆਂ ਦੇ ਉੱਪਰ ਅਹੁਦੇਦਾਰ ਖੜ੍ਹੇ ਕੀਤੇ ਗਏ। ਪ੍ਰਧਾਨ ਦੇ ਤੌਰ ਤੇ ਚੋਣਾਂ ਦੇ ਵਿੱਚੋਂ ਬਹੁਮਤ ਦੇ ਨਾਲ ਅਮਨਦੀਪ ਸਿੰਘ, ਜੋ ਕਿ ਅਜੀਤ ਅਖਬਾਰ ਦੇ ਪੱਤਰਕਾਰ ਨੇ, ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ। ਜਨਰਲ ਸੈਕਟਰੀ ਦੇ ਤੌਰ ਤੇ ਬਹੁਮਤ ਦੇ ਨਾਲ ਤਰਨਜੋਤ ਸਿੰਘ ਠਕਰਾਲ, ਰੋਜ਼ਾਨਾ ਸਪੋਕਸਮੈਨ ਦੇ ਪੱਤਰਕਾਰ ਨੂੰ ਜਨਰਲ ਸੈਕਟਰੀ ਚੁਣਿਆ ਗਿਆ ਅਤੇ ਸਰਬਸੰਮਤੀ ਦੇ ਨਾਲ ਚੋਣਾਂ ਤੋਂ ਪਹਿਲਾਂ ਹੀ ਕੈਸ਼ੀਅਰ ਦੇ ਤੌਰ ਤੇ ਰਣਦੀਪ ਸਿੰਘ, ਜੋ ਕਿ MH1 ਦੇ ਪੱਤਰਕਾਰ ਹਨ, ਉਹਨਾਂ ਨੂੰ ਕੈਸ਼ੀਅਰ ਦਾ ਅਹੁਦਾ ਦਿੱਤਾ ਗਿਆ। ਬਹੁਤ ਹੀ ਸਾਫ਼ ਸੁਥਰੇ ਢੰਗ ਦੇ ਨਾਲ ਇਹ ਚੋਣਾਂ ਕਰਵਾਈਆਂ ਗਈਆਂ। ਇਹਨਾਂ ਚੋਣਾਂ ਦੇ ਵਿੱਚ ਤਿੰਨ ਅਬਜ਼ਰਵਰ, ਜਿਨ੍ਹਾਂ ਵਿੱਚ ਦੇਖ ਰੇਖ ਵਿੱਚ ਚੋਣਾਂ ਹੋਈਆਂ, ਜਿਨ੍ਹਾਂ ਦੇ ਵਿੱਚ ਇੱਕ ਵਕੀਲ ਦਵਿੰਦਰ ਰਾਜਪੂਤ, ਦੂਸਰੇ ਵਕੀਲ ਦੀਕਸ਼ਿਤ ਅਤੇ ਸੀਨੀਅਰ ਪੱਤਰਕਾਰ ਤੇ ਪ੍ਰੋਫੈਸਰ ਆਫ ਜਰਨਲਿਜ਼ਮ ਡਾਕਟਰ ਹਰਸ਼ਿੰਦਰ ਸਿੰਘ ਵਾਲੀਆ ਮੌਜੂਦ ਰਹੇ।
ਕੀ ਕਹਿਣਾ ਚਾਹੇਂਗੇ?
ਸੋ ਬਿਲਕੁਲ ਅੱਜ ਚੋਣਾਂ ਸੀਗੀਆਂ, ਇਲੈਕਸ਼ਨ ਸੀਗੀ ਤੇ ਸਾਡੇ 26 ਮੈਂਬਰ ਨੇ ਜਿਨ੍ਹਾਂ ਨੇ ਇਸ ਦੇ ਵਿੱਚ ਹਿੱਸਾ ਲਿਆ ਸੀ, ਜਿਸ ਦੇ ਵਿੱਚੋਂ 24 ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ ਤੇ ਸਾਰੇ ਮੈਂਬਰਾਂ ਨੇ ਜਿਹੜਾ ਹੈਗਾ ਮੈਨੂੰ ਐਜ਼ ਅ ਪ੍ਰਧਾਨ ਚੁਣਿਆ। ਤੇ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਲੱਬ ਦੀ ਬਿਹਤਰੀ ਦੇ ਲਈ, ਪੱਤਰਕਾਰਤਾ ਨੂੰ ਅੱਗੇ ਲਿਜਾਣ ਦੇ ਲਈ ਆਪਣੇ ਪੱਤਰਕਾਰਾਂ ਦੇ ਨਾਲ ਖੜਾਂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਕਲੱਬ ਦੀ ਡਿਵੈਲਪਮੈਂਟ ਹੋਏ ਜਾਂ ਆਪਣੇ ਮੈਂਬਰਾਂ ਨੂੰ ਲੈ ਕੇ ਕੋਈ ਵੀ ਕੋਈ ਸਮੱਸਿਆ ਆਉਂਦੀ ਹੈ ਤਾਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗਾ। ਤੇ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਸਾਰੇ ਮੈਂਬਰਾਂ ਦਾ, ਸਾਰੇ ਭਰਾਵਾਂ ਦਾ, ਪੱਤਰਕਾਰਾਂ ਦਾ ਜਿਹੜੇ ਸਾਡੇ ਕਲੱਬ ਦੇ ਮੈਂਬਰ ਨੇ, ਜਿਨ੍ਹਾਂ ਨੇ ਵੋਟਾਂ ਪਾ ਕੇ ਮੈਨੂੰ ਚੁਣਿਆ। ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ, ਮੈਨੂੰ ਜਿਤਾਇਆ, ਤਾਂ ਉਹਨਾਂ ਦੇ ਨਾਲ ਮੈਂ ਦਿਨ ਰਾਤ ਖੜ੍ਹ ਕੇ ਜਿਹੜਾ ਹੈਗਾ ਕਲੱਬ ਦੀ ਬਿਹਤਰੀ ਦੇ ਲਈ ਕੰਮ ਕਰਦਾ ਰਹੂੰਗਾ ਤੇ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਮੌਕਾ ਜਿਹੜਾ ਹੈਗਾ ਉਹ ਨਹੀਂ ਮਿਲੇਗਾ, ਕਿਉਂਕਿ ਰੋਜ਼ ਕੋਈ ਨਾ ਕੋਈ ਨਵੇਂ ਤਰੀਕੇ ਦੇ ਨਾਲ ਕਲੱਬ ਨੂੰ ਅੱਗੇ ਵਧਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਮੇਰੇ ਵੱਲੋਂ ਕੀਤੀ ਜਾਵੇਗੀ।
ਤਰਨਜੋਤ ਜੀ, ਤੁਹਾਨੂੰ ਅੱਜ ਜਨਰਲ ਸੈਕਟਰੀ ਨਿਯੁਕਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਸਭ ਤੋਂ ਪਹਿਲਾਂ ਤਾਂ ਉਹਨਾਂ ਵੋਟਰਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਣਾ ਪਿਆਰ ਬਖਸ਼ਿਆ ਤੇ ਸਾਨੂੰ ਇੱਕ ਇੱਕ ਵੋਟ ਪਾ ਕੇ ਜਿਹੜਾ ਉਹ ਜਨਰਲ ਸੈਕਟਰੀ ਦੇ ਤੌਰ ਤੇ ਅਹੁਦੇਦਾਰੀ ਬਖਸ਼ੀ ਹੈ। ਤੇ ਸਭ ਤੋਂ ਪਹਿਲਾਂ ਇਹ ਗੱਲ ਕਹਿਣੀ ਚਾਹਾਂਗਾ ਕਿ ਜਿਸ ਤਰੀਕੇ ਦੇ ਨਾਲ ਅੱਜ ਅਹੁਦਾ ਮਿਲਿਆ ਤੇ ਉਸ ਤਰੀਕੇ ਦੇ ਨਾਲ ਕਲੱਬ ਨੂੰ ਉਚਾਈਆਂ ਤੇ ਲਿਜਾਣ ਵਾਸਤੇ ਵੀ ਜਿਹੜੇ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਨੇ, ਜਿਹੜੇ ਸਾਡੇ ਕਲੱਬ ਦੇ ਮੈਂਬਰਾਂ ਵੱਲੋਂ ਸਾਨੂੰ ਸੌਂਪੇ ਜਾਣਗੇ, ਕਹੇ ਜਾਣਗੇ, ਉਹਨਾਂ ਦੇ ਉੱਪਰ ਅਸੀਂ ਕੰਮ ਕਰਦੇ ਦਿਖਾਈ ਦੇਵਾਂਗੇ ਤੇ ਕਲੱਬ ਨੂੰ ਉਚਾਈਆਂ ਤੱਕ ਲੈ ਕੇ ਜਾਵਾਂਗੇ। ਦੂਜੇ ਪਾਸੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਫੇਅਰ VOTING ਇਸ ਕਲੱਬ ਦੇ ਵਿੱਚ ਇਸ ਵਾਰ ਹੋਈ ਹੈ। ਇਸ ਸਾਲ ਹਰ ਇੱਕ ਬੰਦੇ ਦੇ ਚਿਹਰੇ ਤੇ ਨੂਰ ਦਿਖ ਰਿਹਾ, ਕਿਉਂਕਿ ਉਹਨੂੰ ਪਤਾ ਹੈ ਕਿ ਜਿਹੜੀ ਮੇਰੀ ਵੋਟ ਪਈ ਹੈ ਉਹ ਕੱਲੀ ਕੱਲੀ ਵੋਟ ਦਾ ਮੁੱਲ ਪੈਂਦਾ ਜਿਹੜਾ ਦਿਖਾਈ ਦਿੱਤਾ ਹੈ। ਬਹੁਤ ਹੀ ਫੇਅਰ ਤਰੀਕੇ ਨਾਲ ਸਾਡੇ ਜਿਹੜੇ ਸੀਨੀਅਰ ਮੈਂਬਰ ਸੀਗੇ ਕਲੱਬ ਦੇ, ਬਰਿੰਦਰ ਬਿੰਨੀ ਜੀ ਹੋ ਗਏ, ਬਖਸ਼ੀ ਜੀ ਹੋ ਗਏ, ਮਨੀਸ਼ ਜੀ ਹੋ ਗਏ, ਮਨੋਜ ਜੀ ਹੋ ਗਏ, ਜਾਂ ਜਿਹੜੇ ਹੋਰ ਸਾਡੇ ਮੈਂਬਰ ਸੀ, ਉਹਨਾਂ ਨੇ ਬਹੁਤ, ਕੁਲਵਿੰਦਰ ਮਹਿਲ ਜੀ ਹੋ ਗਏ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਉਹ ਨਿਵੇਕਲੇ ਚੜ੍ਹਾਇਆ ਤੇ ਪੂਰੇ ਤਰੀਕੇ ਦੇ ਨਾਲ ਹਰ ਇੱਕ ਮੈਂਬਰ ਦਾ ਸਹਿਯੋਗ ਵੀ ਦੇਖਣ ਨੂੰ ਮਿਲਿਆ ਤੇ ਲੋਕਾਂ ਦੇ ਵਿੱਚ ਉਤਸ਼ਾਹ ਵੀ ਦੇਖਣ ਨੂੰ ਮਿਲਿਆ। ਜਿੰਨੇ ਮੈਂਬਰ ਸੀ, ਜਿਨ੍ਹਾਂ ਨੇ ਅੱਗੇ ਵੱਧ ਚੜ੍ਹ ਕੇ ਪਹਿਲ ਦੇ ਆਧਾਰ ਤੇ ਵੋਟਾਂ ਪਾਈਆਂ ਨੇ। ਸਭ ਤੋਂ ਵੱਡੀ ਗੱਲ, ਉਹਨਾਂ ਨੂੰ ਇੱਕ ਇਹ ਆਪਸ ਦੇ ਵਿੱਚ ਸੀਗਾ ਕਿ ਹਾਂ ਵੀ ਇਸ ਵਾਰ ਫੇਅਰ VOTING ਹੋਈ ਹੈ, ਸਾਡੀ ਇਕੱਲੀ ਇਕੱਲੀ ਵੋਟ ਦਾ ਮੁੱਲ ਜਿਹੜਾ ਉਹ ਪੈਂਦਾ ਉਹਨਾਂ ਨੂੰ ਦਿਖਾਈ ਦਿੱਤਾ। ਸੋ ਸਭ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੌਕਾ ਦਾਸ ਨੂੰ ਬਖਸ਼ਿਆ।
ਇਲੈਕਟ੍ਰੋਨਿਕ ਮੀਡੀਆ ਕਲੱਬ ਦੀ ਜਿਹੜੀ ਚੋਣ ਹੋਈ ਹੈ, ਬੀਇੰਗ ਆਬਜ਼ਰਵਰ ਤੁਸੀਂ ਆਏ ਹੋ, ਰਿਜ਼ਲਟ ਬਾਰੇ ਸਾਨੂੰ ਦੱਸ ਦਿਓ ਥੋੜ੍ਹਾ ਜਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਮੈਂ advocate Davinder Rajput as a observer ਅੱਜ ਆਇਆ ਸੀਗਾ। ਪ੍ਰੈਸ ਕਲੱਬ ਦੀ VOTING ਬਹੁਤ ਹੀ ਵਧੀਆ ਤਰੀਕੇ ਨਾਲ ਹੋਈ ਹੈ। ਸਾਰੇ ਭਰਾਵਾਂ ਨੇ ਬਹੁਤ ਵੱਧ ਚੜ੍ਹ ਕੇ ਇਸ ਵੋਟ ਦੇ ਵਿੱਚ ਹਿੱਸਾ ਲਿੱਤਾ, ਜਿਹਦੇ ਵਿੱਚ 90% ਵੋਟ ਵਿਨਿੰਗ ਕੈਂਡੀਡੇਟ ਜਿਹੜੇ ਹੈਗੇ ਆ ਸਾਡੇ ਅਮਨਦੀਪ ਜੀ, ਉਹਨਾਂ ਨੂੰ ਪਈ ਹੈ। ਉਸ ਤੋਂ ਬਾਅਦ ਸਾਡੇ ਜਿਹੜੇ ਤਰਨਜੋਤ ਜੀ ਆ, ਉਹ ਜਨਰਲ ਸੈਕਟਰੀ ਬਣੇ ਆ ਤੇ ਇਹਦੇ 'ਚ ਬਹੁਤ ਖੁਸ਼ੀ ਦੀ ਗੱਲ ਹੈ। ਵੈਸੇ ਤਾਂ ਸਾਰੇ ਹੀ ਸਾਡੇ ਭਰਾ ਨੇ ਰਲ ਮਿਲ ਕੇ ਇਸ ਮੀਡੀਆ ਕਲੱਬ ਦੀ ਬਹੁਤ ਹੀ ਵਧੀਆ ਯੋਗਦਾਨ ਰਿਹਾ ਹੈ ਪਟਿਆਲਾ 'ਚ ਤੇ ਪੰਜਾਬ ਦੇ ਮੀਡੀਆ ਦੇ ਵਿੱਚ। ਔਰ ਮੈਂ ਚਾਹੁੰਦਾ ਕਿ ਸਾਰੇ ਰਲ ਮਿਲ ਕੇ ਇਸ ਮੀਡੀਆ ਕਲੱਬ ਨੂੰ ਇੰਨੀ ਤਰੱਕੀ ਤੇ ਲਿਜਾਣ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਮੀਡੀਆ ਦਾ ਕਲੱਬ ਦਾ ਪੂਰੇ ਭਾਰਤ 'ਚ ਔਰ ਪੂਰੇ ਵਰਲਡ 'ਚ ਨਾਮ ਫੈਲੇ। ਧੰਨਵਾਦ।
ਐ ਹੋ ਜੇ ਜਿੱਧਰ ਵੱਲ ਦੇਖੋ ਉਧਰ ਉਹ ਹੋਈ ਨਾ, ਦੇਖ ਥੋੜਾ ਇੱਧਰ। ਹਾਂ, ਦੇਖੋ, ਰਿਜ਼ਲਟ ਅਮਨਦੀਪ ਸਿੰਘ ਪ੍ਰਧਾਨ ਚੁਣੇ ਗਏ, ਜਨਰਲ ਸਕੱਤਰ ਠਕਰਾਲ ਸਾਹਿਬ ਬਣੇ ਨੇ ਤਰਨਜੋਤ, ਤੇ ਕੈਸ਼ੀਅਰ ਤਾਂ ਜਿਹੜਾ ਹੈ ਉਹ ਪਹਿਲੇ ਹੀ ਸਰਬਸੰਮਤੀ ਨਾਲ ਚੁਣੇ ਗਏ। ਮੈਂ ਸਮਝਦਾ ਜਿਹੜੀ ਇਹ ਚੋਣ ਹੈ, ਇਹ ਇੱਕ ਸੰਕੇਤ ਹੈ ਕਿ ਇਹ ਕਲੱਬ ਜਿਹੜੀ ਹੈ ਲੋਕਤੰਤਰਿਕ ਢੰਗ ਨਾਲ ਚੱਲ ਰਹੀ ਹੈ। ਡੈਮੋਕ੍ਰੈਟਿਕ ਵੇ ਨਾਲ ਇਸ ਕੰਟਰੀ ਦੇ ਜਿਹੜੀ ਵੀ ਸੰਸਥਾ ਕੰਮ ਕਰਦੀ ਹੈ, ਉਹ ਬਹੁਤ ਅੱਗੇ ਜਾਂਦੀ ਹੈ। ਮੈਂ ਆਸ ਕਰਦਾ ਕਿ ਇਲੈਕਟ੍ਰੋਨਿਕ ਮੀਡੀਆ ਦੀ ਇਹ ਕਲੱਬ, ਇਸ ਆਸ ਨਾਲ ਤੇ ਇਸ ਅਰਦਾਸ ਨਾਲ ਮੈਂ ਗੱਲ ਕੀਤੀ ਹੈ ਕਿ ਇਹ ਹੋਰ ਅੱਗੇ ਜਾਏਗੀ। ਨੌਜਵਾਨ ਪ੍ਰਧਾਨ, ਨੌਜਵਾਨ ਜਨਰਲ ਸਕੱਤਰ, ਇਹ ਜਿਹੜਾ ਅੱਜ ਕੱਲ੍ਹ ਬਹੁਤ ਚੁਣੌਤੀਆਂ ਨੇ ਮੀਡੀਆ ਦੇ ਸਾਹਮਣੇ, ਖਾਸ ਤੌਰ ਤੇ ਇਲੈਕਟ੍ਰੋਨਿਕ ਮੀਡੀਆ ਦੇ ਸਾਹਮਣੇ ਬਹੁਤ ਪਾਸਿਓਂ ਪ੍ਰੈਸ਼ਰ ਨੇ। ਮੈਂ ਇੰਡੀਪੈਂਡੈਂਟ ਜਰਨਲਿਸਟ ਇਨਕੁਆਇਰੀ ਕਮਿਸ਼ਨ ਦਾ ਮੈਂਬਰ ਸੈਕਟਰੀ ਹਾਂ। ਮੈਨੂੰ ਪਤਾ ਹੈ ਕਿ ਮੇਰੇ ਕੋਲ ਕੇਸ ਆਉਂਦੇ ਨੇ। ਤੋ ਇਸ ਤਰ੍ਹਾਂ ਦੇ ਜਦੋਂ ਮਾਹੌਲ ਹੋਵੇ, ਇਹਨਾਂ ਕਲੱਬਾਂ ਦੀ ਬਹੁਤ ਅਹਿਮੀਅਤ ਹੁੰਦੀ ਹੈ ਕਿ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਆਜ਼ਾਦਾਨਾ ਤੌਰ ਤੇ ਇਹ ਵਰਕ ਕਰਨ। ਉਸ ਲਈ ਕਲੱਬ ਜਿਹੜੀ ਹੈ ਉਹ ਲਗਾਤਾਰ ਕੰਮ ਕਰੇਗੀ ਔਰ ਇਹ ਕੰਮ ਜਿਹੜਾ ਹੈ ਸਹੀ ਦਿਸ਼ਾ ਵੱਲ ਜਾਏਗਾ। ਇਸ ਆਸ ਨਾਲ ਮੈਂ ਸਭ ਨੂੰ, ਨਵੇਂ ਚੁਣੇ ਅਹੁਦੇਦਾਰਾਂ ਨੂੰ ਤੇ ਸਾਰੀ ਕਲੱਬ ਨੂੰ ਮੈਂ ਮੁਬਾਰਕਬਾਦ ਵੀ ਦਿੰਦਾ, ਸ਼ੁਭ ਇੱਛਾਵਾਂ ਵੀ ਦਿੰਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।